ਤੁਹਾਡਾ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਹੋ ਸਕਦਾ ਹੈ, ਨਹੀਂ ਹੋ ਸਕਦਾ, ਤੁਸੀਂ ਹੱਕ 'ਚ ਹੋ?
ਲੋਕ ਇਹ ਮਹਿਸੂਸ ਕਰਦੇ ਹਨ ਅਸੀਂ ਇਕੱਠੇ ਲੜੀਏ, ਲੋਕ ਇਹ ਮਹਿਸੂਸ ਕਰਦੇ ਹਨ ਅੱਡ ਅੱਡ ਲੜੀਏ। ਵਰਕਰ ਕੀ ਮਹਿਸੂਸ ਕਰਦਾ ਹੈ? ਮੈਂ ਜੋ ਮਹਿਸੂਸ ਕਰਦਾ ਨਿੱਜੀ ਤੌਰ ਤੇ, ਉਹ ਮੈਂ ਦਿੱਲੀ ਨੂੰ ਆਪਦਾ ਦੱਸਿਆ ਮੈਂ ਕਿ ਮੈਂ ਆਹ ਮਹਿਸੂਸ ਕਰਦਾ ਤੇ ਮੇਰੀ ਕਾਂਗਰਸ ਤੇ ਪੰਜਾਬ ਦੇ ਲੋਕ ਆਹ ਮਹਿਸੂਸ। ਇਹਦੇ ਤੇ ਕੋਈ ਬਲੀਵ ਕਰੇ, ਬੀ it Kharge Sahib, K C Venugopal ਸਾਹਿਬ, ਹਰੀਸ਼ ਚੌਧਰੀ, ਰਾਹੁਲ ਗਾਂਧੀ, ਸੋਨੀਆ ਜੀ, ਪ੍ਰਿਯੰਕਾ ਗਾਂਧੀ, ਇੱਕ ਵੀ ਬੰਦੇ ਨੇ ਬੁਲਾ ਕੇ ਨਹੀਂ ਕਿਸੇ ਨੇ ਵੇਲੇ ਕਿਹਾ
ਹੂੰ ਕਿ ਸੱਤਾ ਧਿਰ ਤੇ ਆਪੋਜੀਸ਼ਨ ਦੋਵੇਂ ਰਲ ਜਾਣਗੇ। ਤੁਹਾਨੂੰ ਲੱਗਦਾ ਨਹੀਂ ਹੈ ਕਿ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਸਿਚੁਏਸ਼ਨ ਬਣ ਜਾਣੀ ਹੈ ਵੀ ਤੁਸੀਂ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਜਾਓਗੇ ਕਿ ਆਪੋਜੀਸ਼ਨ ਸੱਤਾ ਧਿਰ ਨਾਲ ਰਲ?
ਆਹ ਕੰਮ ਕੀਤਾ ਹੈ।
ਹਾਂਜੀ,
ਉਹ ਪਲੀਜ਼, ਕਿਉਂਕਿ ਇਹ this is a pet word of ਪੱਤਰਕਾਰ।
ਨਹੀਂ, ਪਰ ਉਹ ਤੁਸੀਂ ਕਾਊਂਟਰ ਕਰ ਸਕਦੇ ਹੋ, ਤੁਹਾਡੇ ਕੋਲ ਸਪੇਸ ਹੈ।
ਸੋ ਨਹੀਂ ਨਹੀਂ, ਹਾਂ, ਮੈਂ ਮੈਂ ਕਹਿੰਦਾ ਜੇ ਤਾਂ ਤੁਹਾਨੂੰ ਖਰਗੇ ਸਾਹਿਬ ਨੇ ਕਿਹਾ, ਕੇਸੀ ਵੇਣੂਗੋਪਾਲ ਨੇ ਕਿਹਾ, ਰਾਹੁਲ ਗਾਂਧੀ ਨੇ ਕਿਹਾ, ਹਰੀਸ਼ ਚੌਧਰੀ ਨੇ ਕਿਹਾ, ਤਾਂ ਫਿਰ ਤੁਹਾਡਾ ਸੋਰਸ ਪੱਕਾ ਹੈ ਤੇ ਮੈਨੂੰ ਪਤਾ ਹੈ ਕਿ ਮੇਰਾ ਦੋਸਤ ਝੂਠ ਨਹੀਂ ਬੋਲੇਗਾ।
ਹੂੰ
ਇਹਨਾਂ ਨੇ ਤਾਂ ਨਹੀਂ ਕਿਸੇ ਨੇ ਕਿਹਾ,
ਪਰ ਪਰ ਜੇ ਅੱਗ ਮੱਚਦੀ ਹੈ ਤਾਂ ਧੂੰਆਂ ਫੇਰ ਨਿਕਲਦਾ ਹੈ, ਇਹ ਚਰਚਾ ਤਾਂ ਹੈ ਨਾ।
ਤੇ ਫਿਰ ਕਿੱਧਰ ਜਾਏਗੇ ਜਿਹੜੇ ਸਰਕਾਰ ਦੇ ਵਿਰੋਧ ਚ ਹੋਣਗੇ ਲੋਕ?
ਹੂੰ
ਮੈਨੂੰ ਲੱਗਦਾ ਕਿ ਜੋ ਤੁਸੀਂ ਸੋਚਦੇ ਹੋ ਕਦੇ ਨਹੀਂ ਹੋਏਗਾ।
ਇੱਕ ਸਵਾਲ ਜਿਹੜਾ ਵੇਖਣ ਵਾਲੇ ਇੰਤਜ਼ਾਰ ਕਰ ਰਹੇ ਆ ਔਰ ਪੰਜਾਬ ਦੇ ਸਾਰੇ ਲੋਕ ਇਸ ਗੱਲ ਦੇ ਵੱਲ ਕਹਿ ਲੋ ਕਿ ਝਾਕੀ ਜਾਂਦੇ ਆ ਕਿ ਕਦੋਂ ਬੀਤੂਗੀ, ਤੁਹਾਡਾ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਹੋ ਸਕਦਾ ਹੈ, ਨਹੀਂ ਹੋ ਸਕਦਾ, ਤੁਸੀਂ ਹੱਕ 'ਚ ਹੋ ਜਾਂ ਨਹੀਂ?
ਰਮਨ, ਮੇਰੇ ਹੱਕ ਹੋਣ ਚ ਜਾਂ ਨਾ ਹੋਣ ਚ ਕੀ ਫਰਕ ਪੈਂਦਾ?
ਪਰ ਤੁਸੀਂ ਪੀਸੀਸੀ president ਹੋ, ਤੁਸੀਂ ਪੰਜਾਬ ਦੇ ਬਹੁਤ ਵੱਡੇ leader ਹੋ।
No, it's not about the P C C. No, no, ਦੇਖੋ, ਮੈਂ ਇਨਜਸਟਿਸ ਕਰਾਂਗਾ ਲੌਜੀਕਲੀ, ਮੇਰੀ ਇੱਛਾ ਹੋਵੇ ਅਲਾਈਅੰਸ ਕਰਨ ਦੀ ਤੇ ਪੰਜਾਬ ਦੀ ਜਨਤਾ ਦੀ ਇੱਛਾ ਨਾ ਹੋਵੇ ਅਲਾਈਅੰਸ ਕਰਨ ਦੀ, ਮੇਰੀ ਇੱਛਾ ਨਾ ਹੋਵੇ ਅਲਾਈਅੰਸ ਕਰਨ ਦੀ ਤੇ ਪੰਜਾਬ ਦੀ ਜਨਤਾ ਦੀ ਇੱਛਾ ਹੋਵੇ ਅਲਾਈਅੰਸ ਕਰਨ ਦੀ।
ਹੂੰ ਪਰ ਚੇਅਰ ਨੂੰ ਤਾਂ ਤੁਸੀਂ ਰਿਸਪੈਕਟ ਕਰਨੀ ਹੈ ਨਾ, ਤੁਸੀਂ ਚੇਅਰ ਨੂੰ ਤਾਂ ਆਨਰ ਕਰਨਾ।
ਨੋ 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 ਨੋ, ਮੈਨੂੰ ਲੱਗਦਾ ਹੈ ਕਿ ਮੈਂ ਲੌਜੀਕਲੀ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ, ਪੰਜਾਬ ਦੇ ਕਾਂਗਰਸ ਦੇ ਵਰਕਰਾਂ ਦੀਆਂ ਭਾਵਨਾਵਾਂ ਦਿੱਲੀ ਤੱਕ ਪਹੁੰਚਾਵਾਂ।
ਹੂੰ
ਜੋ ਰਿਐਲਿਟੀ 'ਚ ਭਾਵਨਾਵਾਂ ਹਨ, ਜੋ ਲੋਕ ਪੰਜਾਬ ਦੇ ਮਹਿਸੂਸ ਕਰਦੇ ਹਨ, ਜਾਂ ਲੋਕ ਇਹ ਮਹਿਸੂਸ ਕਰਦੇ ਹਨ ਅਸੀਂ ਇਕੱਠੇ ਲੜੀਏ, ਲੋਕ ਇਹ ਮਹਿਸੂਸ ਕਰਦੇ ਹਨ ਅੱਡ ਅੱਡ ਲੜੀਏ, ਵਰਕਰ ਕੀ ਮਹਿਸੂਸ ਕਰਦਾ ਹੈ? ਮੈਂ ਜੋ ਮਹਿਸੂਸ ਕਰਦਾ ਨਿੱਜੀ ਤੌਰ ਤੇ, ਉਹ ਮੈਂ ਦਿੱਲੀ ਨੂੰ ਆਪਦਾ ਦੱਸਿਆ ਮੈਂ ਕਿ ਮੈਂ ਆਹ ਮਹਿਸੂਸ ਕਰਦਾ ਤੇ ਮੇਰੀ ਕਾਂਗਰਸ ਤੇ ਪੰਜਾਬ ਦੇ ਲੋਕ ਆਹ ਮਹਿਸੂਸ ਕਰਦੇ।
ਮੈਂ ਇਹੀ ਗੱਲ ਕਹਿ ਰਿਹਾ ਕਿ ਸਿੱਧੇ ਪੰਜਾਬ ਦੇ ਲੋਕਾਂ ਤੋਂ ਤਾਂ ਹਾਈ ਕਮਾਂਡ ਨੇ ਪੁੱਛਣਾ ਨਹੀਂ ਨਾ, ਘੁੱਗੀ ਤਾਂ ਰਾਜੇ ਵੜਿੰਗ ਦੀ ਚੱਲਣੀ ਹੈ।
ਸੋ ਨਹੀਂ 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 ਨਹੀਂ, ਮੇਰਾ
ਤੁਸੀਂ ਤੁਸੀਂ ਇਸ ਟਾਈਮ ਕੀ ਮਹਿਸੂਸ ਕਰਦੇ ਹੋ?
ਨੋ ਨੋ ਨੋ, ਘੁੱਗੀ ਨਾ ਨਾ ਨਾ, it's a collective decision ਜੋ ਵੀ ਹੈਗਾ।
ਹੂੰ ਹੂੰ
ਘੁੱਗੀ ਮੈਂ
ਪਰ ਹਾਈ ਕਮਾਂਡ ਦਾ ਰਿਲੇਸ਼ਨ ਤਾਂ ਕਿਸੇ ਇੰਡੀਵਿਜੂਅਲ ਨਾਲ ਨਹੀਂ ਨਾ, ਪੀਸੀਸੀ ਪ੍ਰੈਜ਼ੀਡੈਂਟ ਦੇ ਨਾਲ ਉਹਨਾਂ ਦਾ ਰਿਲੇਸ਼ਨ ਹੈ।
ਯੈਸ ਯੈਸ, ਬਟ ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਹਾਈ ਕਮਾਂਡ ਕੀ ਕਰ ਰਹੀ ਹੈ, ਬਹੁਤ ਸਾਰੇ ਪੱਖਾਂ ਤੋਂ ਇਨਫੋਰਮੇਸ਼ਨ ਹਾਈ ਕਮਾਂਡ ਲੈ ਰਹੀ ਹੈ, ਬਹੁਤ ਸਾਰੇ ਪੱਖਾਂ ਤੋਂ ਇਨਫੋਰਮੇਸ਼ਨ ਲੈ ਰਹੀ ਹੈ ਔਰ ਹਾਈ ਕਮਾਂਡ ਉਹੀ ਫੈਸਲਾ ਕਰੇਗੀ ਜੋ ਪੰਜਾਬ ਦੇ ਲੋਕ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਚਾਹੁੰਦਾ ਹੋਵੇਗਾ।
ਹੂੰ
ਰਾਜਾ ਵੜਿੰਗ ਕੀ ਚਾਹੁੰਦਾ ਜਾਂ ਨਹੀਂ ਚਾਹੁੰਦਾ, ਉਹ ਫੈਸਲਾ ਨਹੀਂ ਹੋਏਗਾ।
ਤੁਹਾਡੇ ਤੋਂ ਫੀਡਬੈਕ ਲੈ ਲਿਆ ਕਿ ਲੈਣਾ ਹੈ?
ਬਹੁਤ ਵਾਰੀ, ਇੱਕ ਦੋ ਵਾਰੀ ਗੱਲਾਂ ਹੋ ਚੁੱਕੀਆਂ ਔਰ ਸਾਨੂੰ ਹੁਣ ਤੱਕ ਰਾਜ ਰਮਨ ਇੱਕ ਵੀ ਲੀਡਰ ਨੇ, ਟੂ ਬੀ ਵੈਰੀ ਓਨੈਸਟ, ਇਹਦੇ ਤੇ ਕੋਈ ਬਲੀਵ ਕਰੇ, ਬੀ it Kharge Sahib, KC Venugopal ਸਾਹਿਬ, ਹਰੀਸ਼ ਚੌਧਰੀ, ਰਾਹੁਲ ਗਾਂਧੀ, ਸੋਨੀਆ ਜੀ, ਪ੍ਰਿਯੰਕਾ ਗਾਂਧੀ, ਇੱਕ ਵੀ ਬੰਦੇ ਨੇ ਬੁਲਾ ਕੇ ਨਹੀਂ ਕਿਸੇ ਨੇ ਵੇਲੇ ਕਿਹਾ।
ਹੂੰ ਹੂੰ
ਇਹ ਇੱਥੇ ਹੀ ਗੱਲ ਚੱਲਦੀ ਹੈ, ਕਈ ਕਹਿੰਦੇ ਕਰਨਾ ਹੈ, ਕਈ ਕਹਿੰਦੇ ਨਹੀਂ ਕਰਨਾ। ਉਹ ਅਸੀਂ ਫਿਰ ਆਪਸ ਵਿੱਚ ਹੀ ਗੱਲਾਂ ਬਾਤਾਂ ਕਰਕੇ ਦਿੱਲੀ ਕੋਲੇ ਆਪ ਪਹੁੰਚ ਜਾਈਦਾ ਕਈ ਵਾਰੀ ਗੱਲ ਕਰਨ ਵਾਸਤੇ। ਪਰ ਹਜੇ ਤੱਕ, ਟਿਲ ਟੁਡੇ, ਅੱਜ ਤੱਕ ਸਾਨੂੰ ਨਹੀਂ ਕਿਹਾ ਗਿਆ ਵੀ ਤੁਸੀਂ ਅਲਾਈਅੰਸ ਕਰਨਾ ਹੈ ਤੇ ਗੈਟ ਰੈਡੀ। ਸਾਨੂੰ ਇਹੀ ਕਿਹਾ ਗਿਆ, ਗੈਟ ਰੈਡੀ ਔਨ ਤੇਰਾਂ ਸੀਟਾਂ। ਚਾਰ ਦਿਨ ਪਹਿਲਾਂ ਸਾਡਾ ਹੁਣੇ ਸਾਡੀ ਮੀਟਿੰਗ ਰਹੀ ਕੇਸੀ ਵੇਣੂਗੋਪਾਲ ਜੀ ਨਾਲ ਤੇ ਉਹਨਾਂ ਨੇ ਕਿਹਾ ਬੀ ਰੈਡੀ ਔਨ ਤੇਰਾਂ ਦੀਆਂ ਤੇਰਾਂ ਸੀਟਾਂ ਤੇ। ਅਸੀਂ ਪੁੱਛਿਆ ਕਿ ਕੀ
ਪਰ ਐਸ ਪਰ ਮਾਈ ਸੋਰਸਸ ਚਰਚਾ ਇਹ ਚੱਲਦੀ ਪਈ ਹੈ ਵੜਿੰਗ ਸਾਹਿਬ ਕਿ ਆਲਰੇਡੀ ਪਾਰਟੀ ਹੈਜ਼ ਡਿਸਾਈਡਡ ਕਿ ਆਪਾਂ ਅਲਾਈਅੰਸ ਕਰਨਾ ਹੈ। ਸਵਾਲ ਮੇਰਾ ਬੇਸ਼ੱਕ ਇਹ ਹਾਈਪੋਥੈਟੀਕਲ ਰਹੂਗਾ, ਬੇਸ਼ੱਕ ਮੇਰਾ ਇਹ ਸਵਾਲ ਹਾਈਪੋਥੈਟੀਕਲ ਰਹੂਗਾ ਵੜਿੰਗ ਸਾਹਿਬ, ਪਰ ਇੰਪੋਰਟੈਂਟ ਗੱਲ ਇਹ ਹੈ ਕਿ I think it would be first time in the political history of Punjab ਕਿ ਸੱਤਾ ਧਿਰ ਤੇ ਆਪੋਜੀਸ਼ਨ ਦੋਵੇਂ ਰਲ ਜਾਣਗੇ।
ਰਮਨ ਰਮਨ ਇਹ ਗੱਲ
ਤੁਹਾਨੂੰ ਲੱਗਦਾ ਨਹੀਂ ਹੈ ਕਿ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਸਿਚੁਏਸ਼ਨ ਬਣ ਜਾਣੀ ਹੈ ਵੀ ਤੁਸੀਂ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਜਾਓਗੇ ਕਿ ਆਪੋਜੀਸ਼ਨ ਸੱਤਾ ਧਿਰ ਨਾਲ ਰਲ ਗਈ?
ਦੇਖੋ, ਤੁਹਾਡੀ ਇਨਫੋਰਮੇਸ਼ਨ ਕਿਹੜੀ ਹੈ ਮੈਨੂੰ ਨਹੀਂ ਪਤਾ ਵੀ ਤੁਹਾਨੂੰ ਖਰਗੇ ਸਾਹਿਬ ਨੇ ਕਿਹਾ ਕਿ ਨਹੀਂ ਨਹੀਂ ਨਹੀਂ, ਉਹ ਪੱਤਰਕਾਰਾਂ ਕੋਲੇ ਹਰ ਖਬਰ ਦਾ ਇੱਕ ਹੀ ਸ਼ਬਦ ਹੈ, ਉਹ ਸੋਰਸ।
ਹਾਂ, ਚਲੋ ਸੋਰਸ ਹੈ, ਪੱਤਰਕਾਰਾਂ ਦੇ ਸੋਰਸ ਹੁੰਦੇ ਆ। ਹਾਂ
ਉਹ ਹਰ ਬੰਦੇ ਨੂੰ ਕਹਿ ਦਿੰਦਾ ਰਮਨ ਕਿ ਮੈਨੂੰ ਸੋਰਸਾਂ ਤੋਂ ਪਤਾ ਲੱਗਿਆ ਵੀ ਤੁਸੀਂ ਆਹ ਕੰਮ ਕੀਤਾ ਹੈ।
ਹਾਂਜੀ,
ਉਹ ਪਲੀਜ਼, ਕਿਉਂਕਿ ਇਹ this is a pet word of ਪੱਤਰਕਾਰ।
ਨਹੀਂ ਪਰ ਉਹ ਤੁਸੀਂ ਕਾਊਂਟਰ ਕਰ ਸਕਦੇ ਹੋ, ਤੁਹਾਡੇ ਕੋਲ ਸਪੇਸ ਹੈ।
ਸੋ ਨਹੀਂ ਨਹੀਂ, ਹਾਂ, ਮੈਂ ਮੈਂ ਕਹਿੰਦਾ ਜੇ ਤਾਂ ਤੁਹਾਨੂੰ ਖਰਗੇ ਸਾਹਿਬ ਨੇ ਕਿਹਾ, ਕੇਸੀ ਵੇਣੂਗੋਪਾਲ ਨੇ ਕਿਹਾ, ਰਾਹੁਲ ਗਾਂਧੀ ਨੇ ਕਿਹਾ, ਹਰੀਸ਼ ਚੌਧਰੀ ਨੇ ਕਿਹਾ, ਤਾਂ ਫਿਰ ਤੁਹਾਡਾ ਸੋਰਸ ਪੱਕਾ ਹੈ ਤੇ ਮੈਨੂੰ ਪਤਾ ਹੈ ਕਿ ਮੇਰਾ ਦੋਸਤ ਝੂਠ ਨਹੀਂ ਬੋਲੇਗਾ।
ਹੂੰ
ਇਹਨਾਂ ਨੇ ਤਾਂ ਨਹੀਂ ਕਿਸੇ ਨੇ ਕਿਹਾ।
ਪਰ ਮੈਂ ਕਹਿ ਰਿਹਾ ਇਹਨਾਂ ਨੇ ਨਹੀਂ ਕਿਹਾ, ਪਰ ਵੜਿੰਗ ਸਾਹਿਬ ਵੜਿੰਗ ਸਾਹਿਬ ਇਹਨਾਂ ਨੇ ਬੇਸ਼ੱਕ ਨਹੀਂ ਕਿਹਾ, ਪਰ ਪਰ ਜੇ ਅੱਗ ਮੱਚਦੀ ਹੈ ਤਾਂ ਧੂੰਆਂ ਫੇਰ ਨਿਕਲਦਾ ਹੈ, ਇਹ ਚਰਚਾ ਤਾਂ ਹੈ ਨਾ।
ਸੋ ਅੱਛਾ, ਸੋ ਸੋ ਦੂਸਰੀ ਨਹੀਂ ਨਹੀਂ, what use because of India Alliance ਨਾ।
ਹਾਂਜੀ।
ਪਰ ਰਮਨ ਜੀ, ਇਹਦੇ ਚ ਕੀ ਹੋਇਆ ਕੀ ਹੋਇਆ ਅ ਇਸ ਤਰ੍ਹਾਂ ਦੀ ਹੁਣ ਤੱਕ ਕੋਈ ਚਰਚਾ ਨਹੀਂ ਹੈ ਔਰ ਮੈਨੂੰ ਹੰਡਰਡ ਪਰਸੈਂਟ ਹੈਗਾ ਕਿ ਅਸੀਂ ਜੋ ਤੁਸੀਂ ਕਿਹਾ ਆਪੋਜੀਸ਼ਨ ਤੇ ਸੱਤਾਧਾਰੀ ਰਲ ਜਾਣਗੇ, ਅਸੀਂ ਤਾਂ ਪ੍ਰਿੰਸੀਪਲ ਆਪੋਜੀਸ਼ਨ ਅੱਜ ਹੈ, ਸੈਕਿੰਡ ਪਾਰਟੀ, ਲਾਰਜੈਸਟ ਪਾਰਟੀ ਪੰਜਾਬ ਦੇ ਅੰਦਰ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਪਾਰਟੀ ਹੈ, ਤੇ ਫਿਰ ਕਿੱਧਰ ਜਾਏਗੇ ਜਿਹੜੇ ਸਰਕਾਰ ਦੇ ਵਿਰੋਧ ਚ ਹੋਣਗੇ ਲੋਕ?
ਹੂੰ ਹੂੰ
ਮੈਨੂੰ ਲੱਗਦਾ ਕਿ ਜੋ ਤੁਸੀਂ ਸੋਚਦੇ ਹੋ ਕਦੇ ਨਹੀਂ ਹੋਏਗਾ।
ਤੁਸੀਂ ਹੱਕ 'ਚ ਹੋ ਕਿ ਵਿਰੋਧ 'ਚ ਹੋ?
ਕਾਂਗਰਸ ਪਾਰਟੀ ਦਾ ਪ੍ਰਧਾਨ ਆਪਦੇ ਦਿਲ ਦੇ ਅਰਮਾਨ ਉਹ ਮੰਚ ਤੇ ਨਹੀਂ ਦੱਸ ਸਕਦਾ। ਬਹੁਤ ਸਾਰੀਆਂ ਇਹਦੇ ਪਿੱਛੇ ਗੱਲਾਂ ਹੁੰਦੀਆਂ।
ਪਰ ਵੇਖ ਲਓ, ਇਹ ਨਾ ਹੋਵੇ ਮੁੜ ਕੇ ਤੁਹਾਨੂੰ ਸੁਣਨ ਵਾਲੇ ਇਹ ਗੱਲ ਕਹਿਣ ਕੱਲ ਨੂੰ, ਇਦਾਂ ਤਾਂ ਨਹੀਂ ਵੀ ਤੁਸੀਂ ਫਿਰ ਹਾਈ ਕਮਾਂਡ ਦੇ ਪਪਟ ਬਣ ਕੇ ਤੁਸੀਂ ਕਹੋ ਕਿ ਜੋ ਤੁਸੀਂ ਕਹੋ ਮੈਨੂੰ ਇਹ ਮਨਜ਼ੂਰ ਹੈ।
ਨਾ ਨਾ, ਬਹੁਤ ਸਾਰੀਆਂ। ਦੇਖੋ, ਸੁਣੋ, ਰਮਨ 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 ਰਮ no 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 ਸੁਣੋ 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 ਸੁਣੋ।
ਪੰਜਾਬ ਦੇ ਲੀਡਰ ਤੋਂ ਵੜਿੰਗ ਸਾਹਿਬ ਲੋਕ ਡਿਮਾਂਡ ਕਰਦੇ ਆ ਕਿ ਪੰਜਾਬ ਦਾ ਲੀਡਰ should be rebellion. ਜੇ ਤੁਸੀਂ Delhi ਦੇ ਆਖੇ ਲੱਗੋਗੇ ਫਿਰ ਤਾਂ ਆਬਵੀਅਸ ਹੀ ਹੈ, ਫਿਰ ਤਾਂ ਫਿਰ ਤੁਸੀਂ ਹਾਈ ਕਮਾਂਡ ਦੀ ਗੱਲ ਮੰਨਣੀ। ਕਾਂਗਰਸ ਇਹ ਵੈਕਿਊਮ ਨਹੀਂ ਹੈ ਕਿ ਕਾਂਗਰਸ ਇਹ ਵੈਕਿਊਮ ਨਹੀਂ ਹੈ ਕਿ ਕਾਂਗਰਸ ਦਾ ਪ੍ਰਧਾਨ ਮਤਲਬ ਆਪਦਾ ਕੋਈ ਓਪੀਨੀਅਨ ਰੱਖ ਸਕੇ।
ਕੌ ਰਾਜਾ ਵੜਿੰਗ ਰਾਜਾ ਵੜਿੰਗ ਰਿਬੇਲੀਅਨ ਤਾਂ ਹੋ ਨਹੀਂ ਸਕਦਾ।
ਹਾਂ
ਕਾਂਗਰਸ ਦਾ ਪ੍ਰਧਾਨ ਸਿਰ ਝੁਕਾ ਕੇ ਜੋ ਹਾਈ ਕਮਾਂਡ ਦਾ ਫੈਸਲਾ ਹੋਏਗਾ ਮੰਨੇਗਾ, ਪਹਿਲੀ ਗੱਲ।
ਹਾਂ
ਪਰ ਮੈਂ ਹੁਣ ਤੱਕ ਮੇਰੇ ਸਿਆਸੀ ਜੀਵਨ ਦੇ ਵਿੱਚ, ਹੁਣ ਤੋਂ ਪਹਿਲਾਂ ਤਾਂ ਮੈਂ ਪੀਸੀਸੀ ਨਹੀਂ ਸੀਗਾ, ਮੈਂ ਮੈਂ ਆਮ ਇੱਕ ਐਮਐਲਏ ਸੀਗਾ, ਮੰਤਰੀ ਰਿਹਾ।
ਹਾਂ
ਮੈਂ ਉਦੋਂ ਵੀ ਕਦੇ ਅਮਰਿੰਦਰ ਸਿੰਘ ਦਾ ਵਿਰੋਧ ਕਰਦਾ ਸੀਗਾ ਤੇ ਇੱਥੋਂ ਮੇਰੀ ਸ਼ਿਕਾਇਤ ਜਾਂਦੀ ਸੀ ਤੇ ਰਾਹੁਲ ਗਾਂਧੀ ਜੀ ਕਹਿੰਦੇ ਸੀ, ਕਿਉਂ ਕੀਤਾ, ਕੀ ਹੋਇਆ? ਮੈਂ ਉਹਨਾਂ ਨੂੰ ਦੱਸਦਾ ਸੀ ਕਿ this is the reason, go ahead. ਮੇਰੇ ਕਹਿਣ ਦਾ ਮਤਲਬ ਕਿ ਮੇਰੇ ਲੀਡਰ ਨੇ ਅੱਜ ਤੱਕ ਮੇਰੇ ਦਿਲ ਦੇ ਅਰਮਾਨ, ਜਿੱਥੇ ਮੈਂ ਸੱਚ ਹੈ, ਉਹ ਮੇਰੇ ਸੁਣੇ ਹੈ ਤੇ ਉਹਨਾਂ ਦੇ ਮੁਤਾਬਕ ਹੀ ਚੱਲਿਆ। ਸੋ ਹੁਣ ਵੀ ਕਹਿ ਰਿਹਾ ਕਿ ਜਨਤਾ ਦੀ ਭਾਵਨਾ, ਕਾਂਗਰਸ ਵਰਕਰਾਂ ਦਾ ਵਿਚਾਰ ਤੇ ਲੀਡਰਸ਼ਿਪ ਦੇ ਸੁਝਾਅ ਹੀ ਮੁੱਖ ਰੱਖੇ ਜਾਣਗੇ। ਕੋਈ ਫੈਸਲਾ ਥੋਪਿਆ ਹਾਈ ਕਮਾਂਡ ਵੱਲੋਂ ਨਹੀਂ ਜਾਏਗਾ, ਕਿਉਂਕਿ
ਪਰ ਇਸ ਗੱਲ ਦੀ ਕੱਲ ਨੂੰ ਪੁਸ਼ਟੀ ਕੀ ਹੋਊਗੀ ਵੀ ਜਨਤਾ ਦੀ ਡਿਮਾਂਡ ਇਹੀ ਸੀ? ਕੱਲ ਨੂੰ ਐਵੇਂ ਹੋ ਸਕਦਾ ਵੀ ਹਾਈ ਕਮਾਂਡ ਵਾਲੇ ਰਾਜੀ ਹੋਣ, ਤੁਸੀਂ ਕਹਿ ਦਿਓ ਜਨਤਾ ਦੀ ਡਿਮਾਂਡ ਵੀ ਇਹੀ ਸੀ।
ਜਨਤਾ ਜੁੱਤੀ, ਨਾ ਨਾ ਰਮਨ ਜੀ, ਜਨਤਾ ਜੁੱਤੀਆਂ ਮਾਰੇਗੀ।
ਹਾਂ
ਤੁਸੀਂ ਦੇਖੋ ਨਾ, ਇਹ ਥੋੜੀ ਹੈ ਕਿ ਆਮ ਆਦਮੀ ਪਾਰਟੀ ਨੇ ਕਹਿਤਾ ਕਿ ਇਹ ਬਜਟ ਹੈ ਜਿਹੜਾ ਇਹ ਜਨਤਾ ਨੂੰ ਪੁੱਛ ਕੇ ਲਿਆਂਦਾ ਗਿਆ ਹੈ, ਤੇ ਉਹਨਾਂ ਨੇ ਕਿਹਾ ਇਹ ਜਨਤਾ ਦੇ ਸੁਝਾਵਾਂ ਦੇ ਮੁਤਾਬਕ ਬਜਟ ਆਇਆ ਪਹਿਲਾ ਬਜਟ।
ਹਾਂ
ਉਸ ਤੋਂ ਬਾਅਦ ਦੂਜੇ ਬਜਟ 'ਚ ਜਨਤਾ ਤੋਂ ਸੁਝਾਅ ਨਹੀਂ ਮੰਨੇ ਗਏ ਤੇ ਬਜਟ ਆਪਦਾ ਪੇਸ਼ ਕੀਤਾ ਗਿਆ।
ਹਾਂ ਹਾਂ
ਸੋ ਜਨਤਾ ਤਾਂ ਥੱਲੇ ਜ਼ਮੀਨ ਤੇ ਉਦੋਂ ਹੀ ਦੱਸ ਦਿੰਦੀ ਹੈ ਤੇ ਉਹ ਨਤੀਜਾ ਦੱਸ ਦੇਗਾ। ਨਤੀਜਾ ਇਹ ਦੱਸ ਦੇਗਾ ਕਿ ਇਹ ਜਨਤਾ ਦੇ ਖਿਲਾਫ ਫੈਸਲਾ ਆਇਆ, ਆ ਨਤੀਜਾ ਹੈ। ਜਨਤਾ ਤਾਂ ਤਿੰਨ ਮਿੰਟ 'ਚ ਛਿੱਤਰ ਨਹੀਂ ਮਾਰੇਗੀ ਤਾਂ ਉਹਨਾਂ ਨੇ ਆਪਦਾ ਕੱਢ ਦੇਣਾ। ਮਾਰਚ, ਅਪ੍ਰੈਲ, ਮਈ ਚ ਤਾਂ ਕੰਮ ਕਰ ਦੇਣਾ ਉਹਨਾਂ ਨੇ।
ਹੂੰ
ਜਦੋਂ ਜਨਤਾ ਦੇ ਮੁਤਾਬਕ ਫੈਸਲਾ ਨਾ ਹੋਇਆ ਤੇ ਜਨਤਾ ਫਿਰ ਰਿਵੋਲਟ ਕਰੇ ਤੇ ਜਨਤਾ ਉਹ ਗੱਲ ਆ ਜਾਏਗੀ ਕਿ ਇਹ ਧੱਕੇ ਨਾਲ ਕੀਤਾ ਗਿਆ ਫੈਸਲਾ, ਇਹ ਜਨਤਾ ਦਾ ਫੈਸਲਾ ਨਹੀਂ ਸੀ। ਗੱਲ
ਮਤਲਬ ਇਹ ਵੀ ਗੱਲ ਸੱਚੀ ਹੈ ਵੀ ਜੋ ਹਾਈ ਕਮਾਂਡ ਕਰੂ ਉਹਨੂੰ ਪ੍ਰਵਾਨ ਵੀ ਕਰੋਗੇ।
ਮੈਨੂੰ ਤਾਂ ਮੈਂ ਮੈਂ ਤਾਂ ਉਹਦਾ ਡਿਸਪਲਿਨਡ ਸਿਪਾਹੀ ਆ ਪਾਰਟੀ ਦਾ। ਰਾਜਾ ਵੜਿੰਗ ਦਾ ਜੋ ਵੀ ਵਜੂਦ ਹੈਗਾ because of the party ਹੈ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਜਿਨੇ ਯਾਰ ਮੈਨੂੰ ਰਮਨ ਦੱਸ ਮੈਨੂੰ ਸੰਭਾਲਿਆ ਯਾਰ, ਜਿਨ੍ਹਾਂ ਨੇ ਕਿੱਥੋਂ ਚੱਕ ਕੇ ਕਿੱਥੋਂ ਤੱਕ ਪਹੁੰਚਾਤਾ ਮੈਨੂੰ ਉਸ ਪਾਰਟੀ ਨੇ।
ਹੂੰ ਹੂੰ
ਠੀਕ ਆ, ਮੈਂ ਕੋਈ ਗਲਤ ਕਰੇਗਾ, ਮੇਰਾ ਦੋਸਤ ਤਾਂ ਰਹੇਗਾ ਹੀ ਰਮਨ। ਮੈਂ ਰਮਨ ਨੂੰ ਇਹ ਕਹੂੰਗਾ, ਤੂੰ ਗਲਤ ਕਰ ਰਿਹਾ ਹੈ, ਗਲਤ ਕਰ ਰਿਹਾ ਰਮਨ, ਪਰ ਇਹ ਨਹੀਂ ਕਹੂੰਗਾ ਵੀ ਚੱਲ ਮੇਰੇ ਘਰੋਂ ਬਾਹਰ ਹੋ ਜਾ।
ਠੀਕ ਹੈ, ਹਾਂ
ਠੀਕ ਹੈ, ਤੂੰ ਕਰ ਰਿਹਾ, ਗਲਤ ਕਰ ਰਿਹਾ ਬ੍ਰਦਰ, ਇਹਦੇ ਇਲਜ਼ਾਮ, ਇਹਦੇ ਸਿੱਟੇ ਆ ਨਿਕਲਣਗੇ।
ਹਾਂ ਹੂੰ।
ਬਟ ਜੇ ਕਰਿਆ ਆ ਰਮਨ, ਕਰ ਹੀ ਲਿਆ, then ਠੀਕ ਹੈ।